ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। C I S F the Nangal dam ਦੇ ਉੱਪਰ ਤਾਇਨਾਤੀ ਨੂੰ ਲੈ ਕੇ ਜਿਸ ਤਰੀਕੇ ਪਿਛਲੇ ਕਾਫੀ ਦਿਨਾਂ ਤੋਂ ਵੱਡਾ ਛੱਛੋਪਣ ਚੱਲ ਰਿਹਾ ਸੀ ਤੇ ਹੁਣ ਦੋ ਸੌ ਜਵਾਨਾਂ ਦੀ C I S F ਦੀ ਟੁਕੜੀ ਜਿਹੜੀ ਹੈ ਉਹ B B M B ਦੀ ਇਸ ਸਾਰੀ ਪ੍ਰਣਾਲੀ ਦੇ ਵਿੱਚ ਜਾਂ ਫਿਰ ਸੁਰੱਖਿਆ ਮੁਹੱਈਆ ਕਰਵਾਉਣ ਦੇ ਲਈ Nangal ਡੈਮ ਦੇ ਉੱਪਰ ਪਹੁੰਚੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਹੋਣਗੀਆਂ। ਇਹ ਤਸਵੀਰਾਂ ਨੂੰ ਤੁਸੀਂ ਸਾਫ਼ ਤੌਰ ਦੇ ਉੱਪਰ ਵੇਖ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਜਦੋਜਹਿਦ ਦਾ ਮਸਲਾ ਬਣਿਆ ਹੋਇਆ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਕਿੰਤੂ ਕੀਤਾ ਜਾ ਰਿਹਾ ਸੀ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਸક્ષਮ ਹੈ ਕਿ ਉਹਨਾਂ ਦੇ ਵੱਲੋਂ ਸੁਰੱਖਿਆ ਜਿਹੜੀ ਹੈ B B M B ਨੂੰ ਮੁਹੱਈਆ ਕਰਵਾਈ ਜਾਵੇ, Nangal ਡੈਮ ਦੇ ਉੱਪਰ ਮੁਹੱਈਆ ਕਰਵਾਈ ਜਾਵੇ। ਪਰ ਇਹ ਸਭ ਦੇ ਦਰਮਿਆਨ ਹੁਣ ਦੋ ਸੌ ਜਵਾਨਾਂ ਨੂੰ ਭੇਜ ਦੇਣਾ ਤੇ ਉਹਨਾਂ ਦੇ ਲਈ ਰੱਖ ਰਖਾਵ ਦੇ ਲਈ ਕਮਿਊਨਿਟੀ ਸੈਂਟਰ ਜਿਹੜੇ ਨੇ ਉਹਨਾਂ ਨੂੰ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਇਹ ਦੋ ਸੌ C I S F ਦੇ ਜਵਾਨ ਜਿਹੜੇ ਰਹਿਣਗੇ। ਹੁਣ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਇਸ ਸਾਰੀ ਪ੍ਰਣਾਲੀ ਦੇ ਉੱਪਰ ਦੁਬਾਰਾ ਕਿੰਤੂ ਕੀਤਾ ਜਾਏਗਾ, ਕਿਉਂਕਿ ਇੱਕ ਮਤਾ ਵੀ ਪਾਸ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਵਿਧਾਨ ਸਭਾ ਦਾ ਜਦੋਂ ਸੈਸ਼ਨ ਬੁਲਾਇਆ ਗਿਆ ਸੀ ਤੇ ਉਸ ਸੈਸ਼ਨ ਦੇ ਵਿੱਚ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਸਵਾਲ ਚੁੱਕੇ ਗਏ ਸੀ ਕਿ ਅਸੀਂ ਵਾਧੂ ਖਰਚਾ ਪੰਜਾਬ ਸਿਰ ਕਿਉਂ ਪੈਣ ਦਈਏ। ਵਾਧੂ ਖਰਚੇ ਤੋਂ ਭਾਵ ਕਿ C I S F ਦੇ ਜਿਹੜੇ ਜਵਾਨ ਨੇ ਉਹਨਾਂ ਦਾ ਖਰਚਾ ਪੰਜਾਬ ਸਰਕਾਰ ਦੇ ਸਿਰ ਪੈਂਦਾ, ਜਦ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ Nangal ਡੈਮ ਦੀ ਸੁਰੱਖਿਆ ਮੁਹੱਈਆ ਕਰਵਾਉਣ ਦੇ ਸક્ષਮ ਹੈ। ਉਹ ਕਹਿੰਦੇ ਕਿ ਅਸੀਂ ਤਤਪਰ ਤਰੀਕੇ ਦੇ ਨਾਲ ਉਹ ਸਾਰੀਆਂ ਹੀ ਕਾਰਵਾਈਆਂ ਕਰ ਸਕਦੇ ਹਾਂ ਜਿਹੜੀਆਂ ਕਾਰਵਾਈਆਂ ਦੇ ਲਈ ਆ ਜਿਹੜੀ C I S F ਦੀ ਤਾਇਨਾਤੀ ਉੱਥੇ ਕੀਤੀ ਜਾਂਦੀ ਹੈ। ਜੇਕਰ ਕੇਂਦਰ ਵਾਲੇ ਪਾਸੇ ਝਾਤ ਮਾਰੀਏ ਤਾਂ ਕੇਂਦਰ ਸਰਕਾਰ ਦੇ ਵੱਲੋਂ ਇਸ ਚੀਜ਼ ਦੇ ਉੱਪਰ ਇਹ ਕਿਹਾ ਗਿਆ ਕਿ ਭਾਈ ਡੈਮਾਂ ਦੀ ਸੁਰੱਖਿਆ ਦੇਸ਼ ਦੇ ਸੁਰੱਖਿਆ ਪ੍ਰਣਾਲੀ ਦੇ ਵਿੱਚ ਇੱਕ ਵੱਡਾ ਕਹਿ ਲਈਏ ਕਿ ਘਟਨਾਕ੍ਰਮ ਦੇ ਰੂਪ ਦੇ ਵਿੱਚ ਵੀ ਸਥਿਤੀ ਕਿਤੇ ਨਾ ਕਿਤੇ ਬਣ ਸਕਦੀ ਹੈ। ਕਹਿਣ ਦਾ ਭਾਵ ਕਿ ਡੈਮਾਂ ਦੀ ਸੁਰੱਖਿਆ ਆਮ ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਦੀ ਦਿਖਾਈ ਦਿੰਦੀ ਹੈ, ਕਿਉਂਕਿ ਡੈਮ ਦੇ ਉੱਪਰ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਆਪਦਾ ਬਣਦੀ ਹੈ ਤਾਂ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਕੋਲ ਜੇਕਰ ਇਸ ਦੀ ਜ਼ਿੰਮੇਵਾਰੀ ਹੋਵੇਗੀ ਤਾਂ ਫਿਰ ਉਹਨਾਂ ਦੇ ਵੱਲੋਂ ਸਾਰੇ ਤਰੀਕੇ ਸਲੀਕੇ ਜਿਹੜੇ ਨੇ ਉਹ ਕੇਂਦਰ ਦੇ ਪ੍ਰਭਾਵਾਂ ਦੇ ਹੇਠ ਕੀਤੇ ਜਾਣਗੇ। ਨਾਲ ਦੀ ਨਾਲ B B M B ਦੇ ਨਾਲ ਜਦੋਂ ਇਹ ਮਸਲਾ ਜੁੜਦਾ ਤਾਂ ਹਰਿਆਣੇ ਨੂੰ ਪਾਣੀ ਦੇਣ ਵਾਲੀ ਗੱਲ ਵੀ ਨਾਲ ਚਰਚਾ ਦਾ ਵਿਸ਼ਾ ਬਣਦੀ ਹੈ। ਹੁਣ ਹਰਿਆਣੇ ਦੇ ਵੱਲੋਂ ਅੱਠ ਕਰੋੜ ਰੁਪਈਆ ਪਹਿਲਾਂ ਹੀ ਭੇਜ ਦਿੱਤਾ ਗਿਆ ਕੇਂਦਰ ਨੂੰ ਕਿ ਭਾਈ ਆਹ ਸਾਡੀ ਸੁਰੱਖਿਆ ਦੇ ਪੈਸੇ ਅਸੀਂ ਤੁਹਾਨੂੰ ਪਹਿਲੇ ਐਡਵਾਂਸ ਭੇਜਦੇ ਹਾਂ ਤੇ C I S F ਦੀ ਤਾਇਨਾਤੀ Nangal ਡੈਮ ਦੇ ਉੱਪਰ ਕੀਤੀ ਜਾਵੇ। ਹੁਣ ਪੰਜਾਬ ਸਰਕਾਰ, ਹਿਮਾਚਲ ਪ੍ਰਦੇਸ਼, ਹਰਿਆਣੇ ਸਰਕਾਰ ਤੇ ਨਾਲ ਕੇਂਦਰ ਸਰਕਾਰ ਦਾ ਆਪਸ ਦੇ ਵਿੱਚ ਪੇਚ ਫਸਦਾ ਨਜ਼ਰ ਆ ਸਕਦਾ, ਕਿਉਂਕਿ ਦੋ ਸੌ ਜਵਾਨ ਜਿਹੜੇ ਨੇ ਉਹ ਭੇਜ ਦਿੱਤੇ ਗਏ ਨੇ। ਹੁਣ ਇਹਨਾਂ ਦੋ ਸੌ ਜਵਾਨਾਂ ਦਾ ਉੱਥੇ ਰਹਿਣ ਦਾ ਕਮਿਊਨਿਟੀ ਸੈਂਟਰਾਂ ਦੇ ਵਿੱਚ ਹੱਲ ਹੀਲਾ ਜਿਹੜਾ ਕਰ ਦਿੱਤਾ ਗਿਆ, ਤਿਆਰੀਆਂ ਕਰ ਦਿੱਤੀਆਂ ਗਈਆਂ ਨੇ। ਪਰ ਹੁਣ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਗਲੇ ਕਦਮ ਕੀ ਚੁੱਕੇ ਜਾਣਗੇ, ਕਿ ਵੱਡੇ ਪ੍ਰਸ਼ਨ ਚਿੰਨ੍ਹ ਕੇਂਦਰ ਦੀ ਇਸ ਰਣਨੀਤੀ ਦੇ ਉੱਪਰ ਫਿਰ ਦੁਬਾਰਾ ਕਰਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਹ ਵੀ ਵੱਡਾ ਸਵਾਲ ਬਣਿਆ ਪਿਆ। ਪਰ C I S F ਦੀ ਤਾਇਨਾਤੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਪਡੇਟ ਹੈ, ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਤਾਂ ਕਰਕੇ ਬਣਦੀ ਹੈ ਕਿਉਂਕਿ ਮਤੇ ਜਦੋਂ ਵਿਧਾਨ ਸਭਾ ਦੇ ਵਿੱਚ ਪਾ ਦਿੱਤੇ ਜਾਣ, ਉਸ ਦੇ ਉੱਪਰ ਵਿਧਾਨ ਸਭਾ ਮਤਾ ਪਾ ਕੇ ਪਾਸ ਵੀ ਕਰ ਦਿੱਤਾ ਜਾਵੇ ਕਿ ਸਾਨੂੰ ਸੁਰੱਖਿਆ ਦੀ ਲੋੜ ਨਹੀਂ, ਪਰ C I S F ਦੀ ਤਾਇਨਾਤੀ ਦੁਬਾਰਾ ਫਿਰ ਉਸੇ ਜਗ੍ਹਾ ਦੇ ਉੱਪਰ ਹੋ ਜਾਣੀ ਕਿ ਹੁਣ ਪੰਜਾਬ ਸਰਕਾਰ ਦੇ ਉੱਪਰ ਪੈਣ ਵਾਲਾ ਵਾਧੂ ਬੋਝ ਜਿਹੜਾ ਹੈ ਉਸ ਤੋਂ ਲੈ ਕੇ ਕਿਸੇ ਤਰੀਕੇ ਦੇ ਨਾਲ ਕੋਈ ਪੁਖਤਾ ਕਦਮ ਚੁੱਕਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਆ ਉਹ ਰੱਖੀ ਜਾਏਗੀ ਤੇ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਟੀਕਤਾ ਦੇ ਰੂਪ ਦੇ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਅਪਡੇਟ ਦੇ ਬਾਰੇ, ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ C I S F the Nangal dam ਦੇ ਉੱਪਰ ਤਾਇਨਾਤੀ ਨੂੰ ਲੈ ਕੇ ਜਿਸ ਤਰੀਕੇ ਪਿਛਲੇ ਕਾਫੀ ਦਿਨਾਂ ਤੋਂ ਵੱਡਾ ਛੱਛੋਪਣ ਚੱਲ ਰਿਹਾ ਸੀ ਤੇ ਹੁਣ ਦੋ ਸੌ ਜਵਾਨਾਂ ਦੀ C I S F ਦੀ ਟੁਕੜੀ ਜਿਹੜੀ ਹੈ ਉਹ B B M B ਦੀ ਇਸ ਸਾਰੀ ਪ੍ਰਣਾਲੀ ਦੇ ਵਿੱਚ ਜਾਂ ਫਿਰ ਸੁਰੱਖਿਆ ਮੁਹੱਈਆ ਕਰਵਾਉਣ ਦੇ ਲਈ Nangal Dam ਦੇ ਉੱਪਰ ਪਹੁੰਚੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਹੋਣਗੀਆਂ। ਇਹ ਤਸਵੀਰਾਂ ਨੂੰ ਤੁਸੀਂ ਸਾਫ਼ ਤੌਰ ਦੇ ਉੱਪਰ ਵੇਖ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਜਦੋਜਹਿਦ ਦਾ ਮਸਲਾ ਬਣਿਆ ਹੋਇਆ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਕਿੰਤੂ ਕੀਤਾ ਜਾ ਰਿਹਾ ਸੀ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਸਕਸ਼ਮ ਹੈ ਕਿ ਉਹਨਾਂ ਦੇ ਵੱਲੋਂ ਸੁਰੱਖਿਆ ਜਿਹੜੀ ਹੈ B B M B ਨੂੰ ਮੁਹੱਈਆ ਕਰਵਾਈ ਜਾਵੇ, Nangal Dam ਦੇ ਉੱਪਰ ਮੁਹੱਈਆ ਕਰਵਾਈ ਜਾਵੇ। ਪਰ ਇਹ ਸਭ ਦੇ ਦਰਮਿਆਨ ਹੁਣ ਦੋ ਸੌ ਜਵਾਨਾਂ ਨੂੰ ਭੇਜ ਦੇਣਾ ਤੇ ਉਹਨਾਂ ਦੇ ਲਈ ਰੱਖ ਰਖਾਵ ਦੇ ਲਈ ਕਮਿਊਨਿਟੀ ਸੈਂਟਰ ਜਿਹੜੇ ਨੇ ਉਹਨਾਂ ਨੂੰ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਇਹ ਦੋ ਸੌ C I S F ਦੇ ਜਵਾਨ ਜਿਹੜੇ ਰਹਿਣਗੇ। ਹੁਣ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਇਸ ਸਾਰੀ ਪ੍ਰਣਾਲੀ ਦੇ ਉੱਪਰ ਦੁਬਾਰਾ ਕਿੰਤੂ ਕੀਤਾ ਜਾਏਗਾ, ਕਿਉਂਕਿ ਇੱਕ ਮਤਾ ਵੀ ਪਾਸ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਵਿਧਾਨ ਸਭਾ ਦਾ ਜਦੋਂ ਸੈਸ਼ਨ ਬੁਲਾਇਆ ਗਿਆ ਸੀ ਤੇ ਉਸ ਸੈਸ਼ਨ ਦੇ ਵਿੱਚ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਸਵਾਲ ਚੁੱਕੇ ਗਏ ਸੀ ਕਿ ਅਸੀਂ ਵਾਧੂ ਖਰਚਾ ਪੰਜਾਬ ਸਿਰ ਕਿਉਂ ਪੈਣ ਦਈਏ। ਵਾਧੂ ਖਰਚੇ ਤੋਂ ਭਾਵ ਕਿ C I S F ਦੇ ਜਿਹੜੇ ਜਵਾਨ ਨੇ ਉਹਨਾਂ ਦਾ ਖਰਚਾ ਪੰਜਾਬ ਸਰਕਾਰ ਦੇ ਸਿਰ ਪੈਂਦਾ, ਜਦ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ Nangal Dam ਦੀ ਸੁਰੱਖਿਆ ਮੁਹੱਈਆ ਕਰਵਾਉਣ ਦੇ ਸਕਸ਼ਮ ਹੈ। ਉਹ ਕਹਿੰਦੇ ਕਿ ਅਸੀਂ ਤਤਪਰ ਤਰੀਕੇ ਦੇ ਨਾਲ ਉਹ ਸਾਰੀਆਂ ਹੀ ਕਾਰਵਾਈਆਂ ਕਰ ਸਕਦੇ ਹਾਂ ਜਿਹੜੀਆਂ ਕਾਰਵਾਈਆਂ ਦੇ ਲਈ ਆ ਜਿਹੜੀ C I S F ਦੀ ਤਾਇਨਾਤੀ ਉੱਥੇ ਕੀਤੀ ਜਾਂਦੀ ਹੈ। ਜੇਕਰ ਕੇਂਦਰ ਵਾਲੇ ਪਾਸੇ ਝਾਤ ਮਾਰੀਏ ਤਾਂ ਕੇਂਦਰ ਸਰਕਾਰ ਦੇ ਵੱਲੋਂ ਇਸ ਚੀਜ਼ ਦੇ ਉੱਪਰ ਇਹ ਕਿਹਾ ਗਿਆ ਕਿ ਭਾਈ ਡੈਮਾਂ ਦੀ ਸੁਰੱਖਿਆ ਦੇਸ਼ ਦੇ ਸੁਰੱਖਿਆ ਪ੍ਰਣਾਲੀ ਦੇ ਵਿੱਚ ਇੱਕ ਵੱਡਾ ਆ ਕਹਿ ਲਈਏ ਕਿ ਘਟਨਾਕ੍ਰਮ ਦੇ ਰੂਪ ਦੇ ਵਿੱਚ ਵੀ ਸਥਿਤੀ ਕਿਤੇ ਨਾ ਕਿਤੇ ਬਣ ਸਕਦੀ ਹੈ। ਕਹਿਣ ਦਾ ਭਾਵ ਕਿ ਡੈਮਾਂ ਦੀ ਸੁਰੱਖਿਆ ਆਮ ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਦੀ ਦਿਖਾਈ ਦਿੰਦੀ ਹੈ, ਕਿਉਂਕਿ ਡੈਮ ਦੇ ਉੱਪਰ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਆਪਦਾ ਬਣਦੀ ਹੈ ਤਾਂ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਕੋਲ ਜੇਕਰ ਇਸ ਦੀ ਜ਼ਿੰਮੇਵਾਰੀ ਹੋਵੇਗੀ ਤਾਂ ਫਿਰ ਉਹਨਾਂ ਦੇ ਵੱਲੋਂ ਸਾਰੇ ਤਰੀਕੇ ਸਲੀਕੇ ਜਿਹੜੇ ਨੇ ਉਹ ਕੇਂਦਰ ਦੇ ਪ੍ਰਭਾਵਾਂ ਦੇ ਹੇਠ ਕੀਤੇ ਜਾਣਗੇ। ਨਾਲ ਦੀ ਨਾਲ B B M B ਦੇ ਨਾਲ ਜਦੋਂ ਇਹ ਮਸਲਾ ਜੁੜਦਾ ਤਾਂ ਹਰਿਆਣੇ ਨੂੰ ਪਾਣੀ ਦੇਣ ਵਾਲੀ ਗੱਲ ਵੀ ਨਾਲ ਚਰਚਾ ਦਾ ਵਿਸ਼ਾ ਬਣਦੀ ਹੈ। ਹੁਣ ਹਰਿਆਣੇ ਦੇ ਵੱਲੋਂ ਅੱਠ ਕਰੋੜ ਰੁਪਈਆ ਪਹਿਲਾਂ ਹੀ ਭੇਜ ਦਿੱਤਾ ਗਿਆ ਕੇਂਦਰ ਨੂੰ ਕਿ ਭਾਈ ਆਹ ਸਾਡੀ ਸੁਰੱਖਿਆ ਦੇ ਪੈਸੇ ਅਸੀਂ ਤੁਹਾਨੂੰ ਪਹਿਲੇ ਐਡਵਾਂਸ ਭੇਜਦੇ ਹਾਂ ਤੇ C I S F ਦੀ ਤਾਇਨਾਤੀ Nangal Dam ਦੇ ਉੱਪਰ ਕੀਤੀ ਜਾਵੇ। ਹੁਣ ਪੰਜਾਬ ਸਰਕਾਰ, ਹਿਮਾਚਲ ਪ੍ਰਦੇਸ਼, ਹਰਿਆਣੇ ਸਰਕਾਰ ਤੇ ਨਾਲ ਕੇਂਦਰ ਸਰਕਾਰ ਦਾ ਆਪਸ ਦੇ ਵਿੱਚ ਪੇਚ ਫਸਦਾ ਨਜ਼ਰ ਆ ਸਕਦਾ, ਕਿਉਂਕਿ ਦੋ ਸੌ ਜਵਾਨ ਜਿਹੜੇ ਨੇ ਉਹ ਭੇਜ ਦਿੱਤੇ ਗਏ ਨੇ। ਹੁਣ ਇਹਨਾਂ ਦੋ ਸੌ ਜਵਾਨਾਂ ਦਾ ਉੱਥੇ ਰਹਿਣ ਦਾ ਕਮਿਊਨਿਟੀ ਸੈਂਟਰਾਂ ਦੇ ਵਿੱਚ ਹੱਲ ਹੀਲਾ ਜਿਹੜਾ ਕਰ ਦਿੱਤਾ ਗਿਆ, ਤਿਆਰੀਆਂ ਕਰ ਦਿੱਤੀਆਂ ਗਈਆਂ ਨੇ, ਪਰ ਹੁਣ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਗਲੇ ਕਦਮ ਕੀ ਚੁੱਕੇ ਜਾਣਗੇ? ਕਿ ਵੱਡੇ ਪ੍ਰਸ਼ਨ ਚਿੰਨ੍ਹ ਕੇਂਦਰ ਦੀ ਇਸ ਰਣਨੀਤੀ ਦੇ ਉੱਪਰ ਫਿਰ ਦੁਬਾਰਾ ਕਰਦੀ ਪੰਜਾਬ ਸਰਕਾਰ ਨਜ਼ਰ ਆਏਗੀ? ਇਹ ਵੀ ਵੱਡਾ ਸਵਾਲ ਬਣਿਆ ਪਿਆ। ਪਰ C I S F ਦੀ ਤਾਇਨਾਤੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਪਡੇਟ ਹੈ, ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਤਾਂ ਕਰਕੇ ਬਣਦੀ ਹੈ ਕਿਉਂਕਿ ਮਤੇ ਜਦੋਂ ਵਿਧਾਨ ਸਭਾ ਦੇ ਵਿੱਚ ਪਾ ਦਿੱਤੇ ਜਾਣ, ਉਸ ਦੇ ਉੱਪਰ ਵਿਧਾਨ ਸਭਾ ਮਤਾ ਪਾ ਕੇ ਪਾਸ ਵੀ ਕਰ ਦਿੱਤਾ ਜਾਵੇ ਕਿ ਸਾਨੂੰ ਸੁਰੱਖਿਆ ਦੀ ਲੋੜ ਨਹੀਂ, ਪਰ C I S F ਦੀ ਤਾਇਨਾਤੀ ਦੁਬਾਰਾ ਫਿਰ ਉਸੇ ਜਗ੍ਹਾ ਦੇ ਉੱਪਰ ਹੋ ਜਾਣੀ, ਕਿ ਹੁਣ ਪੰਜਾਬ ਸਰਕਾਰ ਦੇ ਉੱਪਰ ਪੈਣ ਵਾਲਾ ਵਾਧੂ ਬੋਝ ਜਿਹੜਾ ਹੈ ਉਸ ਤੋਂ ਲੈ ਕੇ ਕਿਸੇ ਤਰੀਕੇ ਦੇ ਨਾਲ ਕੋਈ ਪੁਖਤਾ ਕਦਮ ਚੁੱਕਦੀ ਪੰਜਾਬ ਸਰਕਾਰ ਨਜ਼ਰ ਆਏਗੀ? ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਆ ਉਹ ਰੱਖੀ ਜਾਏਗੀ ਤੇ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਟੀਕਤਾ ਦੇ ਰੂਪ ਦੇ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਅਪਡੇਟ ਦੇ ਬਾਰੇ, ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। C I S F ਦੀ Nangal Dam ਦੇ ਉੱਪਰ ਤਾਇਨਾਤੀ ਨੂੰ ਲੈ ਕੇ ਜਿਸ ਤਰੀਕੇ ਪਿਛਲੇ ਕਾਫੀ ਦਿਨਾਂ ਤੋਂ ਵੱਡਾ ਛੱਛੋਪਣ ਚੱਲ ਰਿਹਾ ਸੀ ਤੇ ਹੁਣ ਦੋ ਸੌ ਜਵਾਨਾਂ ਦੀ C I S F ਦੀ ਟੁਕੜੀ ਜਿਹੜੀ ਹੈ ਉਹ B B M B ਦੀ ਇਸ ਸਾਰੀ ਪ੍ਰਣਾਲੀ ਦੇ ਵਿੱਚ ਜਾਂ ਫਿਰ ਸੁਰੱਖਿਆ ਮੁਹੱਈਆ ਕਰਵਾਉਣ ਦੇ ਲਈ Nangal Dam ਦੇ ਉੱਪਰ ਪਹੁੰਚੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਹੋਣਗੀਆਂ। ਇਹ ਤਸਵੀਰਾਂ ਨੂੰ ਤੁਸੀਂ ਸਾਫ਼ ਤੌਰ ਦੇ ਉੱਪਰ ਵੇਖ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਜਦੋਜਹਿਦ ਦਾ ਮਸਲਾ ਬਣਿਆ ਹੋਇਆ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਕਿੰਤੂ ਕੀਤਾ ਜਾ ਰਿਹਾ ਸੀ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਸਕਸ਼ਮ ਹੈ ਕਿ ਉਹਨਾਂ ਦੇ ਵੱਲੋਂ ਸੁਰੱਖਿਆ ਜਿਹੜੀ ਹੈ B B M B ਨੂੰ ਮੁਹੱਈਆ ਕਰਵਾਈ ਜਾਵੇ, Nangal Dam ਦੇ ਉੱਪਰ ਮੁਹੱਈਆ ਕਰਵਾਈ ਜਾਵੇ। ਪਰ ਇਹ ਸਭ ਦੇ ਦਰਮਿਆਨ ਹੁਣ ਦੋ ਸੌ ਜਵਾਨਾਂ ਨੂੰ ਭੇਜ ਦੇਣਾ ਤੇ ਉਹਨਾਂ ਦੇ ਲਈ ਰੱਖ ਰਖਾਵ ਦੇ ਲਈ ਕਮਿਊਨਿਟੀ ਸੈਂਟਰ ਜਿਹੜੇ ਨੇ ਉਹਨਾਂ ਨੂੰ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਇਹ ਦੋ ਸੌ C I S F ਦੇ ਜਵਾਨ ਜਿਹੜੇ ਰਹਿਣਗੇ। ਹੁਣ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਇਸ ਸਾਰੀ ਪ੍ਰਣਾਲੀ ਦੇ ਉੱਪਰ ਦੁਬਾਰਾ ਕਿੰਤੂ ਕੀਤਾ ਜਾਏਗਾ, ਕਿਉਂਕਿ ਇੱਕ ਮਤਾ ਵੀ ਪਾਸ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਵਿਧਾਨ ਸਭਾ ਦਾ ਜਦੋਂ ਸੈਸ਼ਨ ਬੁਲਾਇਆ ਗਿਆ ਸੀ ਤੇ ਉਸ ਸੈਸ਼ਨ ਦੇ ਵਿੱਚ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਸਵਾਲ ਚੁੱਕੇ ਗਏ ਸੀ ਕਿ ਅਸੀਂ ਵਾਧੂ ਖਰਚਾ ਪੰਜਾਬ ਸਿਰ ਕਿਉਂ ਪੈਣ ਦਈਏ। ਵਾਧੂ ਖਰਚੇ ਤੋਂ ਭਾਵ ਕਿ C I S F ਦੇ ਜਿਹੜੇ ਜਵਾਨ ਨੇ ਉਹਨਾਂ ਦਾ ਖਰਚਾ ਪੰਜਾਬ ਸਰਕਾਰ ਦੇ ਸਿਰ ਪੈਂਦਾ, ਜਦ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ Nangal Dam ਦੀ ਸੁਰੱਖਿਆ ਮੁਹੱਈਆ ਕਰਵਾਉਣ ਦੇ ਸਕਸ਼ਮ ਹੈ। ਉਹ ਕਹਿੰਦੇ ਕਿ ਅਸੀਂ ਤਤਪਰ ਤਰੀਕੇ ਦੇ ਨਾਲ ਉਹ ਸਾਰੀਆਂ ਹੀ ਕਾਰਵਾਈਆਂ ਕਰ ਸਕਦੇ ਹਾਂ ਜਿਹੜੀਆਂ ਕਾਰਵਾਈਆਂ ਦੇ ਲਈ ਆ ਜਿਹੜੀ C I S F ਦੀ ਤਾਇਨਾਤੀ ਉੱਥੇ ਕੀਤੀ ਜਾਂਦੀ ਹੈ। ਜੇਕਰ ਕੇਂਦਰ ਵਾਲੇ ਪਾਸੇ ਝਾਤ ਮਾਰੀਏ ਤਾਂ ਕੇਂਦਰ ਸਰਕਾਰ ਦੀ ਸੁਰੱਖਿਆ ਦੇਸ਼ ਦੇ ਸੁਰੱਖਿਆ ਪ੍ਰਣਾਲੀ ਦੇ ਵਿੱਚ ਇੱਕ ਵੱਡਾ ਆ ਕਹਿ ਲਈਏ ਕਿ ਘਟਨਾਕ੍ਰਮ ਦੇ ਰੂਪ ਦੇ ਵਿੱਚ ਵੀ ਸਥਿਤੀ ਕਿਤੇ ਨਾ ਕਿਤੇ ਬਣ ਸਕਦੀ ਹੈ। ਕਹਿਣ ਦਾ ਭਾਵ ਕਿ ਡੈਮਾਂ ਦੀ ਸੁਰੱਖਿਆ ਆਮ ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਦੀ ਦਿਖਾਈ ਦਿੰਦੀ ਹੈ, ਕਿਉਂਕਿ ਡੈਮ ਦੇ ਉੱਪਰ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਆਪਦਾ ਬਣਦੀ ਹੈ ਤਾਂ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਕੋਲ ਜੇਕਰ ਇਸ ਦੀ ਜ਼ਿੰਮੇਵਾਰੀ ਹੋਵੇਗੀ ਤਾਂ ਫਿਰ ਉਹਨਾਂ ਦੇ ਵੱਲੋਂ ਸਾਰੇ ਤਰੀਕੇ ਸਲੀਕੇ ਜਿਹੜੇ ਨੇ ਉਹ ਕੇਂਦਰ ਦੇ ਪ੍ਰਭਾਵਾਂ ਦੇ ਹੇਠ ਕੀਤੇ ਜਾਣਗੇ। ਨਾਲ ਦੀ ਨਾਲ ਬੀਬੀਐਮਬੀ ਦੇ ਨਾਲ ਜਦੋਂ ਇਹ ਮਸਲਾ ਜੁੜਦਾ ਤਾਂ ਹਰਿਆਣੇ ਨੂੰ ਪਾਣੀ ਦੇਣ ਵਾਲੀ ਗੱਲ ਵੀ ਨਾਲ ਚਰਚਾ ਦਾ ਵਿਸ਼ਾ ਬਣਦੀ ਹੈ। ਹੁਣ ਹਰਿਆਣੇ ਦੇ ਵੱਲੋਂ ਅੱਠ ਕਰੋੜ ਰੁਪਈਆ ਪਹਿਲਾਂ ਹੀ ਭੇਜ ਦਿੱਤਾ ਗਿਆ ਕੇਂਦਰ ਨੂੰ ਕਿ ਭਾਈ ਆਹ ਸਾਡੀ ਸੁਰੱਖਿਆ ਦੇ ਪੈਸੇ ਅਸੀਂ ਤੁਹਾਨੂੰ ਪਹਿਲੇ ਐਡਵਾਂਸ ਭੇਜਦੇ ਹਾਂ ਤੇ C I S F ਦੀ ਤਾਇਨਾਤੀ Nangal Dam ਦੇ ਉੱਪਰ ਕੀਤੀ ਜਾਵੇ। ਹੁਣ ਪੰਜਾਬ ਸਰਕਾਰ, ਹਿਮਾਚਲ ਪ੍ਰਦੇਸ਼, ਹਰਿਆਣੇ ਸਰਕਾਰ ਤੇ ਨਾਲ ਕੇਂਦਰ ਸਰਕਾਰ ਦਾ ਆਪਸ ਦੇ ਵਿੱਚ ਪੇਚ ਫਸਦਾ ਨਜ਼ਰ ਆ ਸਕਦਾ, ਕਿਉਂਕਿ ਦੋ ਸੌ ਜਵਾਨ ਜਿਹੜੇ ਨੇ ਉਹ ਭੇਜ ਦਿੱਤੇ ਗਏ ਨੇ। ਹੁਣ ਇਹਨਾਂ ਦੋ ਸੌ ਜਵਾਨਾਂ ਦਾ ਉੱਥੇ ਰਹਿਣ ਦਾ ਕਮਿਊਨਿਟੀ ਸੈਂਟਰਾਂ ਦੇ ਵਿੱਚ ਹੱਲ ਹੀਲਾ ਜਿਹੜਾ ਕਰ ਦਿੱਤਾ ਗਿਆ, ਤਿਆਰੀਆਂ ਕਰ ਦਿੱਤੀਆਂ ਗਈਆਂ ਨੇ। ਪਰ ਹੁਣ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਗਲੇ ਕਦਮ ਕੀ ਚੁੱਕੇ ਜਾਣਗੇ, ਕਿ ਵੱਡੇ ਪ੍ਰਸ਼ਨ ਚਿੰਨ੍ਹ ਕੇਂਦਰ ਦੀ ਇਸ ਰਣਨੀਤੀ ਦੇ ਉੱਪਰ ਫਿਰ ਦੁਬਾਰਾ ਕਰਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਹ ਵੀ ਵੱਡਾ ਸਵਾਲ ਬਣਿਆ ਪਿਆ। ਪਰ C I S F ਦੀ ਤਾਇਨਾਤੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਪਡੇਟ ਹੈ, ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਤਾਂ ਕਰਕੇ ਬਣਦੀ ਹੈ ਕਿਉਂਕਿ ਮਤੇ ਜਦੋਂ ਵਿਧਾਨ ਸਭਾ ਦੇ ਵਿੱਚ ਪਾ ਦਿੱਤੇ ਜਾਣ, ਉਸ ਦੇ ਉੱਪਰ ਵਿਧਾਨ ਸਭਾ ਮਤਾ ਪਾ ਕੇ ਪਾਸ ਵੀ ਕਰ ਦਿੱਤਾ ਜਾਵੇ ਕਿ ਸਾਨੂੰ ਸੁਰੱਖਿਆ ਦੀ ਲੋੜ ਨਹੀਂ, ਪਰ C I S F ਦੀ ਤਾਇਨਾਤੀ ਦੁਬਾਰਾ ਫਿਰ ਉਸੇ ਜਗ੍ਹਾ ਦੇ ਉੱਪਰ ਹੋ ਜਾਣੀ ਕਿ ਹੁਣ ਪੰਜਾਬ ਸਰਕਾਰ ਦੇ ਉੱਪਰ ਪੈਣ ਵਾਲਾ ਵਾਧੂ ਬੋਝ ਜਿਹੜਾ ਹੈ ਉਸ ਤੋਂ ਲੈ ਕੇ ਕਿਸੇ ਤਰੀਕੇ ਦੇ ਨਾਲ ਕੋਈ ਪੁਖਤਾ ਕਦਮ ਚੁੱਕਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਆ ਉਹ ਰੱਖੀ ਜਾਏਗੀ ਤੇ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਟੀਕਤਾ ਦੇ ਰੂਪ ਦੇ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਅਪਡੇਟ ਦੇ ਬਾਰੇ, ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ C I S F ਦੀ Nangal Dam ਦੇ ਉੱਪਰ ਤਾਇਨਾਤੀ ਨੂੰ ਲੈ ਕੇ ਜਿਸ ਤਰੀਕੇ ਪਿਛਲੇ ਕਾਫੀ ਦਿਨਾਂ ਤੋਂ ਵੱਡਾ ਛੱਛੋਪਣ ਚੱਲ ਰਿਹਾ ਸੀ ਤੇ ਹੁਣ ਦੋ ਸੌ ਜਵਾਨਾਂ ਦੀ C I S F ਦੀ ਟੁਕੜੀ ਜਿਹੜੀ ਹੈ ਉਹ ਬੀਬੀਐਮਬੀ ਦੀ ਇਸ ਸਾਰੀ ਪ੍ਰਣਾਲੀ ਦੇ ਵਿੱਚ ਜਾਂ ਫਿਰ ਸੁਰੱਖਿਆ ਮੁਹੱਈਆ ਕਰਵਾਉਣ ਦੇ ਲਈ Nangal Dam ਦੇ ਉੱਪਰ ਪਹੁੰਚੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਹੋਣਗੀਆਂ। ਇਹ ਤਸਵੀਰਾਂ ਨੂੰ ਤੁਸੀਂ ਸਾਫ਼ ਤੌਰ ਦੇ ਉੱਪਰ ਵੇਖ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਜਦੋਜਹਿਦ ਦਾ ਮਸਲਾ ਬਣਿਆ ਹੋਇਆ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਕਿੰਤੂ ਕੀਤਾ ਜਾ ਰਿਹਾ ਸੀ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਸਕਸ਼ਮ ਹੈ ਕਿ ਉਹਨਾਂ ਦੇ ਵੱਲੋਂ ਸੁਰੱਖਿਆ ਜਿਹੜੀ ਹੈ ਬੀਬੀਐਮਬੀ ਨੂੰ ਮੁਹੱਈਆ ਕਰਵਾਈ ਜਾਵੇ, Nangal Dam ਦੇ ਉੱਪਰ ਮੁਹੱਈਆ ਕਰਵਾਈ ਜਾਵੇ। ਪਰ ਇਹ ਸਭ ਦੇ ਦਰਮਿਆਨ ਹੁਣ ਦੋ ਸੌ ਜਵਾਨਾਂ ਨੂੰ ਭੇਜ ਦੇਣਾ ਤੇ ਉਹਨਾਂ ਦੇ ਲਈ ਰੱਖ ਰਖਾਵ ਦੇ ਲਈ ਕਮਿਊਨਿਟੀ ਸੈਂਟਰ ਜਿਹੜੇ ਨੇ ਉਹਨਾਂ ਨੂੰ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਇਹ ਦੋ ਸੌ C I S F ਦੇ ਜਵਾਨ ਜਿਹੜੇ ਰਹਿਣਗੇ। ਹੁਣ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਇਸ ਸਾਰੀ ਪ੍ਰਣਾਲੀ ਦੇ ਉੱਪਰ ਦੁਬਾਰਾ ਕਿੰਤੂ ਕੀਤਾ ਜਾਏਗਾ, ਕਿਉਂਕਿ ਇੱਕ ਮਤਾ ਵੀ ਪਾਸ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਵਿਧਾਨ ਸਭਾ ਦਾ ਜਦੋਂ ਸੈਸ਼ਨ ਬੁਲਾਇਆ ਗਿਆ ਸੀ ਤੇ ਉਸ ਸੈਸ਼ਨ ਦੇ ਵਿੱਚ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਸਵਾਲ ਚੁੱਕੇ ਗਏ ਸੀ ਕਿ ਅਸੀਂ ਵਾਧੂ ਖਰਚਾ ਪੰਜਾਬ ਸਿਰ ਕਿਉਂ ਪੈਣ ਦਈਏ। ਵਾਧੂ ਖਰਚੇ ਤੋਂ ਭਾਵ ਕਿ C I S F ਦੇ ਜਿਹੜੇ ਜਵਾਨ ਨੇ ਉਹਨਾਂ ਦਾ ਖਰਚਾ ਪੰਜਾਬ ਸਰਕਾਰ ਦੇ ਸਿਰ ਪੈਂਦਾ, ਜਦ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ Nangal Dam ਦੀ ਸੁਰੱਖਿਆ ਮੁਹੱਈਆ ਕਰਵਾਉਣ ਦੇ ਸਕਸ਼ਮ ਹੈ। ਉਹ ਕਹਿੰਦੇ ਕਿ ਅਸੀਂ ਤਤਪਰ ਤਰੀਕੇ ਦੇ ਨਾਲ ਉਹ ਸਾਰੀਆਂ ਹੀ ਕਾਰਵਾਈਆਂ ਕਰ ਸਕਦੇ ਹਾਂ ਜਿਹੜੀਆਂ ਕਾਰਵਾਈਆਂ ਦੇ ਲਈ ਆ ਜਿਹੜੀ C I S F ਦੀ ਤਾਇਨਾਤੀ ਉੱਥੇ ਕੀਤੀ ਜਾਂਦੀ ਹੈ। ਜੇਕਰ ਕੇਂਦਰ ਵਾਲੇ ਪਾਸੇ ਝਾਤ ਮਾਰੀਏ ਤਾਂ ਕੇਂਦਰ ਸਰਕਾਰ ਦੇ ਵੱਲੋਂ ਇਸ ਚੀਜ਼ ਦੇ ਉੱਪਰ ਇਹ ਕਿਹਾ ਗਿਆ ਕਿ ਭਾਈ ਡੈਮਾਂ ਦੀ ਸੁਰੱਖਿਆ ਦੇਸ਼ ਦੇ ਸੁਰੱਖਿਆ ਪ੍ਰਣਾਲੀ ਦੇ ਵਿੱਚ ਇੱਕ ਵੱਡਾ ਕਹਿ ਲਈਏ ਕਿ ਘਟਨਾਕ੍ਰਮ ਦੇ ਰੂਪ ਦੇ ਵਿੱਚ ਵੀ ਸਥਿਤੀ ਕਿਤੇ ਨਾ ਕਿਤੇ ਬਣ ਸਕਦੀ ਹੈ। ਕਹਿਣ ਦਾ ਭਾਵ ਕਿ ਡੈਮਾਂ ਦੀ ਸੁਰੱਖਿਆ ਆਮ ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਦੀ ਦਿਖਾਈ ਦਿੰਦੀ ਹੈ, ਕਿਉਂਕਿ ਡੈਮ ਦੇ ਉੱਪਰ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਆਪਦਾ ਬਣਦੀ ਹੈ ਤਾਂ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਕੋਲ ਜੇਕਰ ਇਸ ਦੀ ਜ਼ਿੰਮੇਵਾਰੀ ਹੋਵੇਗੀ ਤਾਂ ਫਿਰ ਉਹਨਾਂ ਦੇ ਵੱਲੋਂ ਸਾਰੇ ਤਰੀਕੇ ਸਲੀਕੇ ਜਿਹੜੇ ਨੇ ਉਹ ਕੇਂਦਰ ਦੇ ਪ੍ਰਭਾਵਾਂ ਦੇ ਹੇਠ ਕੀਤੇ ਜਾਣਗੇ। ਨਾਲ ਦੀ ਨਾਲ ਬੀਬੀਐਮਬੀ ਦੇ ਨਾਲ ਜਦੋਂ ਇਹ ਮਸਲਾ ਜੁੜਦਾ ਤਾਂ ਹਰਿਆਣੇ ਨੂੰ ਪਾਣੀ ਦੇਣ ਵਾਲੀ ਗੱਲ ਵੀ ਨਾਲ ਚਰਚਾ ਦਾ ਵਿਸ਼ਾ ਬਣਦੀ ਹੈ। ਹੁਣ ਹਰਿਆਣੇ ਦੇ ਵੱਲੋਂ ਅੱਠ ਕਰੋੜ ਰੁਪਈਆ ਪਹਿਲਾਂ ਹੀ ਭੇਜ ਦਿੱਤਾ ਗਿਆ ਕੇਂਦਰ ਨੂੰ ਕਿ ਭਾਈ ਆਹ ਸਾਡੀ ਸੁਰੱਖਿਆ ਦੇ ਪੈਸੇ ਅਸੀਂ ਤੁਹਾਨੂੰ ਪਹਿਲੇ ਐਡਵਾਂਸ ਭੇਜਦੇ ਹਾਂ ਤੇ C I S F ਦੀ ਤਾਇਨਾਤੀ Nangal Dam ਦੇ ਉੱਪਰ ਕੀਤੀ ਜਾਵੇ। ਹੁਣ ਪੰਜਾਬ ਸਰਕਾਰ, ਹਿਮਾਚਲ ਪ੍ਰਦੇਸ਼, ਹਰਿਆਣੇ ਸਰਕਾਰ ਤੇ ਨਾਲ ਕੇਂਦਰ ਸਰਕਾਰ ਦਾ ਆਪਸ ਦੇ ਵਿੱਚ ਪੇਚ ਫਸਦਾ ਨਜ਼ਰ ਆ ਸਕਦਾ, ਕਿਉਂਕਿ ਦੋ ਸੌ ਜਵਾਨ ਜਿਹੜੇ ਨੇ ਉਹ ਭੇਜ ਦਿੱਤੇ ਗਏ ਨੇ। ਹੁਣ ਇਹਨਾਂ ਦੋ ਸੌ ਜਵਾਨਾਂ ਦਾ ਉੱਥੇ ਰਹਿਣ ਦਾ ਕਮਿਊਨਿਟੀ ਸੈਂਟਰਾਂ ਦੇ ਵਿੱਚ ਹੱਲ ਹੀਲਾ ਜਿਹੜਾ ਕਰ ਦਿੱਤਾ ਗਿਆ, ਤਿਆਰੀਆਂ ਕਰ ਦਿੱਤੀਆਂ ਗਈਆਂ ਨੇ। ਪਰ ਹੁਣ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਗਲੇ ਕਦਮ ਕੀ ਚੁੱਕੇ ਜਾਣਗੇ, ਕਿ ਵੱਡੇ ਪ੍ਰਸ਼ਨ ਚਿੰਨ੍ਹ ਕੇਂਦਰ ਦੀ ਇਸ ਰਣਨੀਤੀ ਦੇ ਉੱਪਰ ਫਿਰ ਦੁਬਾਰਾ ਕਰਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਹ ਵੀ ਵੱਡਾ ਸਵਾਲ ਬਣਿਆ ਪਿਆ। ਪਰ C I S F ਦੀ ਤਾਇਨਾਤੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਪਡੇਟ ਹੈ, ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਤਾਂ ਕਰਕੇ ਬਣਦੀ ਹੈ ਕਿਉਂਕਿ ਮਤੇ ਜਦੋਂ ਵਿਧਾਨ ਸਭਾ ਦੇ ਵਿੱਚ ਪਾ ਦਿੱਤੇ ਜਾਣ, ਉਸ ਦੇ ਉੱਪਰ ਵਿਧਾਨ ਸਭਾ ਮਤਾ ਪਾ ਕੇ ਪਾਸ ਵੀ ਕਰ ਦਿੱਤਾ ਜਾਵੇ ਕਿ ਸਾਨੂੰ ਸੁਰੱਖਿਆ ਦੀ ਲੋੜ ਨਹੀਂ, ਪਰ C I S F ਦੀ ਤਾਇਨਾਤੀ ਦੁਬਾਰਾ ਫਿਰ ਉਸੇ ਜਗ੍ਹਾ ਦੇ ਉੱਪਰ ਹੋ ਜਾਣੀ ਕਿ ਹੁਣ ਪੰਜਾਬ ਸਰਕਾਰ ਦੇ ਉੱਪਰ ਪੈਣ ਵਾਲਾ ਵਾਧੂ ਬੋਝ ਜਿਹੜਾ ਹੈ ਉਸ ਤੋਂ ਲੈ ਕੇ ਕਿਸੇ ਤਰੀਕੇ ਦੇ ਨਾਲ ਕੋਈ ਪੁਖਤਾ ਕਦਮ ਚੁੱਕਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਆ ਉਹ ਰੱਖੀ ਜਾਏਗੀ ਤੇ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਟੀਕਤਾ ਦੇ ਰੂਪ ਦੇ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਅਪਡੇਟ ਦੇ ਬਾਰੇ, ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ C I S F the Nangal Dam ਦੇ ਉੱਪਰ ਤਾਇਨਾਤੀ ਨੂੰ ਲੈ ਕੇ ਜਿਸ ਤਰੀਕੇ ਪਿਛਲੇ ਕਾਫੀ ਦਿਨਾਂ ਤੋਂ ਵੱਡਾ ਛੱਛੋਪਣ ਚੱਲ ਰਿਹਾ ਸੀ ਤੇ ਹੁਣ ਦੋ ਸੌ ਜਵਾਨਾਂ ਦੀ C I S F ਦੀ ਟੁਕੜੀ ਜਿਹੜੀ ਹੈ ਉਹ ਬੀਬੀਐਮਬੀ ਦੀ ਇਸ ਸਾਰੀ ਪ੍ਰਣਾਲੀ ਦੇ ਵਿੱਚ ਜਾਂ ਫਿਰ ਸੁਰੱਖਿਆ ਮੁਹੱਈਆ ਕਰਵਾਉਣ ਦੇ ਲਈ Nangal Dam ਦੇ ਉੱਪਰ ਪਹੁੰਚੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਹੋਣਗੀਆਂ। ਇਹ ਤਸਵੀਰਾਂ ਨੂੰ ਤੁਸੀਂ ਸਾਫ਼ ਤੌਰ ਦੇ ਉੱਪਰ ਵੇਖ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਜਦੋਜਹਿਦ ਦਾ ਮਸਲਾ ਬਣਿਆ ਹੋਇਆ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਕਿੰਤੂ ਕੀਤਾ ਜਾ ਰਿਹਾ ਸੀ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਸક્ષਮ ਹੈ ਕਿ ਉਹਨਾਂ ਦੇ ਵੱਲੋਂ ਸੁਰੱਖਿਆ ਜਿਹੜੀ ਹੈ ਬੀਬੀਐਮਬੀ ਨੂੰ ਮੁਹੱਈਆ ਕਰਵਾਈ ਜਾਵੇ, Nangal Dam ਦੇ ਉੱਪਰ ਮੁਹੱਈਆ ਕਰਵਾਈ ਜਾਵੇ। ਪਰ ਇਹ ਸਭ ਦੇ ਦਰਮਿਆਨ ਹੁਣ ਦੋ ਸੌ ਜਵਾਨਾਂ ਨੂੰ ਭੇਜ ਦੇਣਾ ਤੇ ਉਹਨਾਂ ਦੇ ਲਈ ਰੱਖ ਰਖਾਵ ਦੇ ਲਈ ਕਮਿਊਨਿਟੀ ਸੈਂਟਰ ਜਿਹੜੇ ਨੇ ਉਹਨਾਂ ਨੂੰ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਇਹ ਦੋ ਸੌ C I S F ਦੇ ਜਵਾਨ ਜਿਹੜੇ ਰਹਿਣਗੇ। ਹੁਣ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਇਸ ਸਾਰੀ ਪ੍ਰਣਾਲੀ ਦੇ ਉੱਪਰ ਦੁਬਾਰਾ ਕਿੰਤੂ ਕੀਤਾ ਜਾਏਗਾ, ਕਿਉਂਕਿ ਇੱਕ ਮਤਾ ਵੀ ਪਾਸ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ, ਵਿਧਾਨ ਸਭਾ ਦਾ ਜਦੋਂ ਸੈਸ਼ਨ ਬੁਲਾਇਆ ਗਿਆ ਸੀ ਤੇ ਉਸ ਸੈਸ਼ਨ ਦੇ ਵਿੱਚ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਸਵਾਲ ਚੁੱਕੇ ਗਏ ਸੀ ਕਿ ਅਸੀਂ ਵਾਧੂ ਖਰਚਾ ਪੰਜਾਬ ਸਿਰ ਕਿਉਂ ਪੈਣ ਦਈਏ। ਵਾਧੂ ਖਰਚੇ ਤੋਂ ਭਾਵ ਕਿ C I S F ਦੇ ਜਿਹੜੇ ਜਵਾਨ ਨੇ ਉਹਨਾਂ ਦਾ ਖਰਚਾ ਪੰਜਾਬ ਸਰਕਾਰ ਦੇ ਸਿਰ ਪੈਂਦਾ, ਜਦ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ Nangal Dam ਦੀ ਸੁਰੱਖਿਆ ਮੁਹੱਈਆ ਕਰਵਾਉਣ ਦੇ ਸਕਸ਼ਮ ਹੈ। ਉਹ ਕਹਿੰਦੇ ਕਿ ਅਸੀਂ ਤਤਪਰ ਤਰੀਕੇ ਦੇ ਨਾਲ ਉਹ ਸਾਰੀਆਂ ਹੀ ਕਾਰਵਾਈਆਂ ਕਰ ਸਕਦੇ ਹਾਂ ਜਿਹੜੀਆਂ ਕਾਰਵਾਈਆਂ ਦੇ ਲਈ ਆ ਜਿਹੜੀ C I S F ਦੀ ਤਾਇਨਾਤੀ ਉੱਥੇ ਕੀਤੀ ਜਾਂਦੀ ਹੈ। ਜੇਕਰ ਕੇਂਦਰ ਵਾਲੇ ਪਾਸੇ ਝਾਤ ਮਾਰੀਏ ਤਾਂ ਕੇਂਦਰ ਸਰਕਾਰ ਦੇ ਵੱਲੋਂ ਇਸ ਚੀਜ਼ ਦੇ ਉੱਪਰ ਇਹ ਕਿਹਾ ਗਿਆ ਕਿ ਭਾਈ ਡੈਮਾਂ ਦੀ ਸੁਰੱਖਿਆ ਦੇਸ਼ ਦੇ ਸੁਰੱਖਿਆ ਪ੍ਰਣਾਲੀ ਦੇ ਵਿੱਚ ਇੱਕ ਵੱਡਾ ਆ ਕਹਿ ਲਈਏ ਕਿ ਘਟਨਾਕ੍ਰਮ ਦੇ ਰੂਪ ਦੇ ਵਿੱਚ ਵੀ ਸਥਿਤੀ ਕਿਤੇ ਨਾ ਕਿਤੇ ਬਣ ਸਕਦੀ ਹੈ। ਕਹਿਣ ਦਾ ਭਾਵ ਕਿ ਡੈਮਾਂ ਦੀ ਸੁਰੱਖਿਆ ਆਮ ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਦੀ ਦਿਖਾਈ ਦਿੰਦੀ ਹੈ, ਕਿਉਂਕਿ ਡੈਮ ਦੇ ਉੱਪਰ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਆਪਦਾ ਬਣਦੀ ਹੈ ਤਾਂ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਕੋਲ ਜੇਕਰ ਇਸ ਦੀ ਜ਼ਿੰਮੇਵਾਰੀ ਹੋਵੇਗੀ ਤਾਂ ਫਿਰ ਉਹਨਾਂ ਦੇ ਵੱਲੋਂ ਸਾਰੇ ਤਰੀਕੇ ਸਲੀਕੇ ਜਿਹੜੇ ਨੇ ਉਹ ਕੇਂਦਰ ਦੇ ਪ੍ਰਭਾਵਾਂ ਦੇ ਹੇਠ ਕੀਤੇ ਜਾਣਗੇ। ਨਾਲ ਦੀ ਨਾਲ ਬੀਬੀਐਮਬੀ ਦੇ ਨਾਲ ਜਦੋਂ ਇਹ ਮਸਲਾ ਜੁੜਦਾ ਤਾਂ ਹਰਿਆਣੇ ਨੂੰ ਪਾਣੀ ਦੇਣ ਵਾਲੀ ਗੱਲ ਵੀ ਨਾਲ ਚਰਚਾ ਦਾ ਵਿਸ਼ਾ ਬਣਦੀ ਹੈ। ਹੁਣ ਹਰਿਆਣੇ ਦੇ ਵੱਲੋਂ ਅੱਠ ਕਰੋੜ ਰੁਪਈਆ ਪਹਿਲਾਂ ਹੀ ਭੇਜ ਦਿੱਤਾ ਗਿਆ ਕੇਂਦਰ ਨੂੰ ਕਿ ਭਾਈ ਆਹ ਸਾਡੀ ਸੁਰੱਖਿਆ ਦੇ ਪੈਸੇ ਅਸੀਂ ਤੁਹਾਨੂੰ ਪਹਿਲੇ ਐਡਵਾਂਸ ਭੇਜਦੇ ਹਾਂ ਤੇ C I S F ਦੀ ਤਾਇਨਾਤੀ Nangal Dam ਦੇ ਉੱਪਰ ਕੀਤੀ ਜਾਵੇ। ਹੁਣ ਪੰਜਾਬ ਸਰਕਾਰ, ਹਿਮਾਚਲ ਪ੍ਰਦੇਸ਼, ਹਰਿਆਣੇ ਸਰਕਾਰ ਤੇ ਨਾਲ ਕੇਂਦਰ ਸਰਕਾਰ ਦਾ ਆਪਸ ਦੇ ਵਿੱਚ ਪੇਚ ਫਸਦਾ ਨਜ਼ਰ ਆ ਸਕਦਾ, ਕਿਉਂਕਿ ਦੋ ਸੌ ਜਵਾਨ ਜਿਹੜੇ ਨੇ ਉਹ ਭੇਜ ਦਿੱਤੇ ਗਏ ਨੇ। ਹੁਣ ਇਹਨਾਂ ਦੋ ਸੌ ਜਵਾਨਾਂ ਦਾ ਉੱਥੇ ਰਹਿਣ ਦਾ ਕਮਿਊਨਿਟੀ ਸੈਂਟਰਾਂ ਦੇ ਵਿੱਚ ਹੱਲ ਹੀਲਾ ਜਿਹੜਾ ਕਰ ਦਿੱਤਾ ਗਿਆ, ਤਿਆਰੀਆਂ ਕਰ ਦਿੱਤੀਆਂ ਗਈਆਂ ਨੇ। ਪਰ ਹੁਣ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਗਲੇ ਕਦਮ ਕੀ ਚੁੱਕੇ ਜਾਣਗੇ, ਕਿ ਵੱਡੇ ਪ੍ਰਸ਼ਨ ਚਿੰਨ੍ਹ ਕੇਂਦਰ ਦੀ ਇਸ ਰਣਨੀਤੀ ਦੇ ਉੱਪਰ ਫਿਰ ਦੁਬਾਰਾ ਕਰਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਹ ਵੀ ਵੱਡਾ ਸਵਾਲ ਬਣਿਆ ਪਿਆ। ਪਰ C I S F ਦੀ ਤਾਇਨਾਤੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਪਡੇਟ ਹੈ, ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਤਾਂ ਕਰਕੇ ਬਣਦੀ ਹੈ ਕਿਉਂਕਿ ਮਤੇ ਜਦੋਂ ਵਿਧਾਨ ਸਭਾ ਦੇ ਵਿੱਚ ਪਾ ਦਿੱਤੇ ਜਾਣ, ਉਸ ਦੇ ਉੱਪਰ ਵਿਧਾਨ ਸਭਾ ਮਤਾ ਪਾ ਕੇ ਪਾਸ ਵੀ ਕਰ ਦਿੱਤਾ ਜਾਵੇ ਕਿ ਸਾਨੂੰ ਸੁਰੱਖਿਆ ਦੀ ਲੋੜ ਨਹੀਂ, ਪਰ C I S F ਦੀ ਤਾਇਨਾਤੀ ਦੁਬਾਰਾ ਫਿਰ ਉਸੇ ਜਗ੍ਹਾ ਦੇ ਉੱਪਰ ਹੋ ਜਾਣੀ ਕਿ ਹੁਣ ਪੰਜਾਬ ਸਰਕਾਰ ਦੇ ਉੱਪਰ ਪੈਣ ਵਾਲਾ ਵਾਧੂ ਬੋਝ ਜਿਹੜਾ ਹੈ ਉਸ ਤੋਂ ਲੈ ਕੇ ਕਿਸੇ ਤਰੀਕੇ ਦੇ ਨਾਲ ਕੋਈ ਪੁਖਤਾ ਕਦਮ ਚੁੱਕਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਆ ਉਹ ਰੱਖੀ ਜਾਏਗੀ ਤੇ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਟੀਕਤਾ ਦੇ ਰੂਪ ਦੇ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਅਪਡੇਟ ਦੇ ਬਾਰੇ, ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ C I S F the Nangal Dam ਦੇ ਉੱਪਰ ਤਾਇਨਾਤੀ ਨੂੰ ਲੈ ਕੇ ਜਿਸ ਤਰੀਕੇ ਪਿਛਲੇ ਕਾਫੀ ਦਿਨਾਂ ਤੋਂ ਵੱਡਾ ਛੱਛੋਪਣ ਚੱਲ ਰਿਹਾ ਸੀ ਤੇ ਹੁਣ ਦੋ ਸੌ ਜਵਾਨਾਂ ਦੀ C I S F ਦੀ ਟੁਕੜੀ ਜਿਹੜੀ ਹੈ ਉਹ ਬੀਬੀਐਮਬੀ ਦੀ ਇਸ ਸਾਰੀ ਪ੍ਰਣਾਲੀ ਦੇ ਵਿੱਚ ਜਾਂ ਫਿਰ ਸੁਰੱਖਿਆ ਮੁਹੱਈਆ ਕਰਵਾਉਣ ਦੇ ਲਈ Nangal Dam ਦੇ ਉੱਪਰ ਪਹੁੰਚੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਹੋਣਗੀਆਂ। ਇਹ ਤਸਵੀਰਾਂ ਨੂੰ ਤੁਸੀਂ ਸਾਫ਼ ਤੌਰ ਦੇ ਉੱਪਰ ਵੇਖ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਜਦੋਜਹਿਦ ਦਾ ਮਸਲਾ ਬਣਿਆ ਹੋਇਆ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਕਿੰਤੂ ਕੀਤਾ ਜਾ ਰਿਹਾ ਸੀ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਸક્ષਮ ਹੈ ਕਿ ਉਹਨਾਂ ਦੇ ਵੱਲੋਂ ਸੁਰੱਖਿਆ ਜਿਹੜੀ ਹੈ ਬੀਬੀਐਮਬੀ ਨੂੰ ਮੁਹੱਈਆ ਕਰਵਾਈ ਜਾਵੇ, Nangal Dam ਦੇ ਉੱਪਰ ਮੁਹੱਈਆ ਕਰਵਾਈ ਜਾਵੇ। ਪਰ ਇਹ ਸਭ ਦੇ ਦਰਮਿਆਨ ਹੁਣ ਦੋ ਸੌ ਜਵਾਨਾਂ ਨੂੰ ਭੇਜ ਦੇਣਾ ਤੇ ਉਹਨਾਂ ਦੇ ਲਈ ਰੱਖ ਰਖਾਵ ਦੇ ਲਈ ਕਮਿਊਨਿਟੀ ਸੈਂਟਰ ਜਿਹੜੇ ਨੇ ਉਹਨਾਂ ਨੂੰ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਇਹ ਦੋ ਸੌ C I S F ਦੇ ਜਵਾਨ ਜਿਹੜੇ ਰਹਿਣਗੇ। ਹੁਣ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਇਸ ਸਾਰੀ ਪ੍ਰਣਾਲੀ ਦੇ ਉੱਪਰ ਦੁਬਾਰਾ ਕਿੰਤੂ ਕੀਤਾ ਜਾਏਗਾ, ਕਿਉਂਕਿ ਇੱਕ ਮਤਾ ਵੀ ਪਾਸ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਵਿਧਾਨ ਸਭਾ ਦਾ ਜਦੋਂ ਸੈਸ਼ਨ ਬੁਲਾਇਆ ਗਿਆ ਸੀ ਤੇ ਉਸ ਸੈਸ਼ਨ ਦੇ ਵਿੱਚ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਸਵਾਲ ਚੁੱਕੇ ਗਏ ਸੀ ਕਿ ਅਸੀਂ ਵਾਧੂ ਖਰਚਾ ਪੰਜਾਬ ਸਿਰ ਕਿਉਂ ਪੈਣ ਦਈਏ। ਵਾਧੂ ਖਰਚੇ ਤੋਂ ਭਾਵ ਕਿ C I S F ਦੇ ਜਿਹੜੇ ਜਵਾਨ ਨੇ ਉਹਨਾਂ ਦਾ ਖਰਚਾ ਪੰਜਾਬ ਸਰਕਾਰ ਦੇ ਸਿਰ ਪੈਂਦਾ, ਜਦ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ Nangal Dam ਦੀ ਸੁਰੱਖਿਆ ਮੁਹੱਈਆ ਕਰਵਾਉਣ ਦੇ ਸਕਸ਼ਮ ਹੈ। ਉਹ ਕਹਿੰਦੇ ਕਿ ਅਸੀਂ ਤਤਪਰ ਤਰੀਕੇ ਦੇ ਨਾਲ ਉਹ ਸਾਰੀਆਂ ਹੀ ਕਾਰਵਾਈਆਂ ਕਰ ਸਕਦੇ ਹਾਂ ਜਿਹੜੀਆਂ ਕਾਰਵਾਈਆਂ ਦੇ ਲਈ ਆ ਜਿਹੜੀ C I S F ਦੀ ਤਾਇਨਾਤੀ ਉੱਥੇ ਕੀਤੀ ਜਾਂਦੀ ਹੈ। ਜੇਕਰ ਕੇਂਦਰ ਵਾਲੇ ਪਾਸੇ ਝਾਤ ਮਾਰੀਏ ਤਾਂ ਕੇਂਦਰ ਸਰਕਾਰ ਦੇ ਵੱਲੋਂ ਇਸ ਚੀਜ਼ ਦੇ ਉੱਪਰ ਇਹ ਕਿਹਾ ਗਿਆ ਕਿ ਭਾਈ ਡੈਮਾਂ ਦੀ ਸੁਰੱਖਿਆ ਦੇਸ਼ ਦੇ ਸੁਰੱਖਿਆ ਪ੍ਰਣਾਲੀ ਦੇ ਵਿੱਚ ਇੱਕ ਵੱਡਾ ਆ ਕਹਿ ਲਈਏ ਕਿ ਘਟਨਾਕ੍ਰਮ ਦੇ ਰੂਪ ਦੇ ਵਿੱਚ ਵੀ ਸਥਿਤੀ ਕਿਤੇ ਨਾ ਕਿਤੇ ਬਣ ਸਕਦੀ ਹੈ। ਕਹਿਣ ਦਾ ਭਾਵ ਕਿ ਡੈਮਾਂ ਦੀ ਸੁਰੱਖਿਆ ਆਮ ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਦੀ ਦਿਖਾਈ ਦਿੰਦੀ ਹੈ, ਕਿਉਂਕਿ ਡੈਮ ਦੇ ਉੱਪਰ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਆਪਦਾ ਬਣਦੀ ਹੈ ਤਾਂ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਕੋਲ ਜੇਕਰ ਇਸ ਦੀ ਜ਼ਿੰਮੇਵਾਰੀ ਹੋਵੇਗੀ ਤਾਂ ਫਿਰ ਉਹਨਾਂ ਦੇ ਵੱਲੋਂ ਸਾਰੇ ਤਰੀਕੇ ਸਲੀਕੇ ਜਿਹੜੇ ਨੇ ਉਹ ਕੇਂਦਰ ਦੇ ਪ੍ਰਭਾਵਾਂ ਦੇ ਹੇਠ ਕੀਤੇ ਜਾਣਗੇ। ਨਾਲ ਦੀ ਨਾਲ ਬੀਬੀਐਮਬੀ ਦੇ ਨਾਲ ਜਦੋਂ ਇਹ ਮਸਲਾ ਜੁੜਦਾ ਤਾਂ ਹਰਿਆਣੇ ਨੂੰ ਪਾਣੀ ਦੇਣ ਵਾਲੀ ਗੱਲ ਵੀ ਨਾਲ ਚਰਚਾ ਦਾ ਵਿਸ਼ਾ ਬਣਦੀ ਹੈ। ਹੁਣ ਹਰਿਆਣੇ ਦੇ ਵੱਲੋਂ ਅੱਠ ਕਰੋੜ ਰੁਪਈਆ ਪਹਿਲਾਂ ਹੀ ਭੇਜ ਦਿੱਤਾ ਗਿਆ ਕੇਂਦਰ ਨੂੰ ਕਿ ਭਾਈ ਆਹ ਸਾਡੀ ਸੁਰੱਖਿਆ ਦੇ ਪੈਸੇ ਅਸੀਂ ਤੁਹਾਨੂੰ ਪਹਿਲੇ ਐਡਵਾਂਸ ਭੇਜਦੇ ਹਾਂ ਤੇ C I S F ਦੀ ਤਾਇਨਾਤੀ Nangal Dam ਦੇ ਉੱਪਰ ਕੀਤੀ ਜਾਵੇ। ਹੁਣ ਪੰਜਾਬ ਸਰਕਾਰ, ਹਿਮਾਚਲ ਪ੍ਰਦੇਸ਼, ਹਰਿਆਣੇ ਸਰਕਾਰ ਤੇ ਨਾਲ ਕੇਂਦਰ ਸਰਕਾਰ ਦਾ ਆਪਸ ਦੇ ਵਿੱਚ ਪੇਚ ਫਸਦਾ ਨਜ਼ਰ ਆ ਸਕਦਾ ਹੈ, ਕਿਉਂਕਿ ਦੋ ਸੌ ਜਵਾਨ ਜਿਹੜੇ ਨੇ ਉਹ ਭੇਜ ਦਿੱਤੇ ਗਏ ਨੇ। ਹੁਣ ਇਹਨਾਂ ਦੋ ਸੌ ਜਵਾਨਾਂ ਦਾ ਉੱਥੇ ਰਹਿਣ ਦਾ ਕਮਿਊਨਿਟੀ ਸੈਂਟਰਾਂ ਦੇ ਵਿੱਚ ਹੱਲ ਹੀਲਾ ਜਿਹੜਾ ਕਰ ਦਿੱਤਾ ਗਿਆ, ਤਿਆਰੀਆਂ ਕਰ ਦਿੱਤੀਆਂ ਗਈਆਂ ਨੇ। ਪਰ ਹੁਣ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਗਲੇ ਕਦਮ ਕੀ ਚੁੱਕੇ ਜਾਣਗੇ, ਕਿ ਵੱਡੇ ਪ੍ਰਸ਼ਨ ਚਿੰਨ੍ਹ ਕੇਂਦਰ ਦੀ ਇਸ ਰਣਨੀਤੀ ਦੇ ਉੱਪਰ ਫਿਰ ਦੁਬਾਰਾ ਕਰਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਹ ਵੀ ਵੱਡਾ ਸਵਾਲ ਬਣਿਆ ਪਿਆ। ਪਰ C I S F ਦੀ ਤਾਇਨਾਤੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਪਡੇਟ ਹੈ, ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਤਾਂ ਕਰਕੇ ਬਣਦੀ ਹੈ ਕਿਉਂਕਿ ਮਤੇ ਜਦੋਂ ਵਿਧਾਨ ਸਭਾ ਦੇ ਵਿੱਚ ਪਾ ਦਿੱਤੇ ਜਾਣ, ਉਸ ਦੇ ਉੱਪਰ ਵਿਧਾਨ ਸਭਾ ਮਤਾ ਪਾ ਕੇ ਪਾਸ ਵੀ ਕਰ ਦਿੱਤਾ ਜਾਵੇ ਕਿ ਸਾਨੂੰ ਸੁਰੱਖਿਆ ਦੀ ਲੋੜ ਨਹੀਂ, ਪਰ C I S F ਦੀ ਤਾਇਨਾਤੀ ਦੁਬਾਰਾ ਫਿਰ ਉਸੇ ਜਗ੍ਹਾ ਦੇ ਉੱਪਰ ਹੋ ਜਾਣੀ ਕਿ ਹੁਣ ਪੰਜਾਬ ਸਰਕਾਰ ਦੇ ਉੱਪਰ ਪੈਣ ਵਾਲਾ ਵਾਧੂ ਬੋਝ ਜਿਹੜਾ ਹੈ ਉਸ ਤੋਂ ਲੈ ਕੇ ਕਿਸੇ ਤਰੀਕੇ ਦੇ ਨਾਲ ਕੋਈ ਪੁਖਤਾ ਕਦਮ ਚੁੱਕਦੀ ਪੰਜਾਬ ਸਰਕਾਰ ਨਜ਼ਰ ਆਏਗੀ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਆ ਉਹ ਰੱਖੀ ਜਾਏਗੀ ਤੇ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਟੀਕਤਾ ਦੇ ਰੂਪ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਅਪਡੇਟ ਦੇ ਬਾਰੇ, ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।
DainikSavera T V ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। C I S F ਦੀ Nangal Dam ਦੇ ਉੱਪਰ ਤਾਇਨਾਤੀ ਨੂੰ ਲੈ ਕੇ ਜਿਸ ਤਰੀਕੇ ਪਿਛਲੇ ਕਾਫੀ ਦਿਨਾਂ ਤੋਂ ਵੱਡਾ ਛੱਛੋਪਣ ਚੱਲ ਰਿਹਾ ਸੀ ਤੇ ਹੁਣ ਦੋ ਸੌ ਜਵਾਨਾਂ ਦੀ C I S F ਦੀ ਟੁਕੜੀ ਜਿਹੜੀ ਹੈ ਉਹ B B M B ਦੀ ਇਸ ਸਾਰੀ ਪ੍ਰਣਾਲੀ ਦੇ ਵਿੱਚ ਜਾਂ ਫਿਰ ਸੁਰੱਖਿਆ ਮੁਹੱਈਆ ਕਰਵਾਉਣ ਦੇ ਲਈ Nangal Dam ਦੇ ਉੱਪਰ ਪਹੁੰਚੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਹੋਣਗੀਆਂ। ਇਹ ਤਸਵੀਰਾਂ ਨੂੰ ਤੁਸੀਂ ਸਾਫ਼ ਤੌਰ ਦੇ ਉੱਪਰ ਵੇਖ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਜਦੋਜਹਿਦ ਦਾ ਮਸਲਾ ਬਣਿਆ ਹੋਇਆ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਕਿੰਤੂ ਕੀਤਾ ਜਾ ਰਿਹਾ ਸੀ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਸਕਸ਼ਮ ਹੈ ਕਿ ਉਹਨਾਂ ਦੇ ਵੱਲੋਂ ਸੁਰੱਖਿਆ ਜਿਹੜੀ ਹੈ B B M B ਨੂੰ ਮੁਹੱਈਆ ਕਰਵਾਈ ਜਾਵੇ, Nangal Dam ਦੇ ਉੱਪਰ ਮੁਹੱਈਆ ਕਰਵਾਈ ਜਾਵੇ। ਪਰ ਇਹ ਸਭ ਦੇ ਦਰਮਿਆਨ ਹੁਣ ਦੋ ਸੌ ਜਵਾਨਾਂ ਨੂੰ ਭੇਜ ਦੇਣਾ ਤੇ ਉਹਨਾਂ ਦੇ ਲਈ ਰੱਖ ਰਖਾਵ ਦੇ ਲਈ ਕਮਿਊਨਿਟੀ ਸੈਂਟਰ ਜਿਹੜੇ ਨੇ ਉਹਨਾਂ ਨੂੰ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਇਹ ਦੋ ਸੌ C I S F ਦੇ ਜਵਾਨ ਜਿਹੜੇ ਰਹਿਣਗੇ। ਹੁਣ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਇਸ ਸਾਰੀ ਪ੍ਰਣਾਲੀ ਦੇ ਉੱਪਰ ਦੁਬਾਰਾ ਕਿੰਤੂ ਕੀਤਾ ਜਾਏਗਾ, ਕਿਉਂਕਿ ਇੱਕ ਮਤਾ ਵੀ ਪਾਸ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਵਿਧਾਨ ਸਭਾ ਦਾ ਜਦੋਂ ਸੈਸ਼ਨ ਬੁਲਾਇਆ ਗਿਆ ਸੀ ਤੇ ਉਸ ਸੈਸ਼ਨ ਦੇ ਵਿੱਚ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਸਵਾਲ ਚੁੱਕੇ ਗਏ ਸੀ ਕਿ ਅਸੀਂ ਵਾਧੂ ਖਰਚਾ ਪੰਜਾਬ ਸਿਰ ਕਿਉਂ ਪੈਣ ਦਈਏ। ਵਾਧੂ ਖਰਚੇ ਤੋਂ ਭਾਵ ਕਿ C I S F ਦੇ ਜਿਹੜੇ ਜਵਾਨ ਨੇ ਉਹਨਾਂ ਦਾ ਖਰਚਾ ਪੰਜਾਬ ਸਰਕਾਰ ਦੇ ਸਿਰ ਪੈਂਦਾ, ਜਦ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ Nangal Dam ਦੀ ਸੁਰੱਖਿਆ ਮੁਹੱਈਆ ਕਰਵਾਉਣ ਦੇ ਸਕਸ਼ਮ ਹੈ। ਉਹ ਕਹਿੰਦੇ ਕਿ ਅਸੀਂ ਤਤਪਰ ਤਰੀਕੇ ਦੇ ਨਾਲ ਉਹ ਸਾਰੀਆਂ ਹੀ ਕਾਰਵਾਈਆਂ ਕਰ ਸਕਦੇ ਹਾਂ ਜਿਹੜੀਆਂ ਕਾਰਵਾਈਆਂ ਦੇ ਲਈ ਆ ਜਿਹੜੀ C I S F ਦੀ ਤਾਇਨਾਤੀ ਉੱਥੇ ਕੀਤੀ ਜਾਂਦੀ ਹੈ। ਜੇਕਰ ਕੇਂਦਰ